ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਬੜਾ ਅੱਜ ਖੁਸ਼ੀਆਂ ਵਾਲਾ ਦਿਹਾੜਾ ਹੈ। ਹਜ਼ੂਰ ਸ਼ਹਿਨਸ਼ਾਹ ਨੂੰ ਤੇ ਹਜ਼ੂਰ ਸ਼ਹਿਨਸ਼ਾਹ ਦੇ ਭਗਤਾਂ ਨੂੰ ਕੋਟਨ ਕੋਟ ਵਧਾਈਆਂ। ਜਿਵੇਂ ਕਿ ਸਾਡੇ ਵੀਰ ਸੈਕਟਰੀ ਸਾਹਿਬ ਨੇ ਦੱਸਿਆ ਹੈ ਕਿ ਇਹ ਜੋ ਪੋਹ ਦਾ ਮਹੀਨਾ ਹੈ, ਹਰ ਦਿਹਾੜੇ ਦਾ ਆਪਣਾ ਮਹੱਤਵ ਹੈ, ਪਰ ਪੋਹ ਦਾ ਮਹੀਨਾ ਜਿਹੜਾ ਹੈ ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਮਾਤ ਲੋਕ ਤੇ ਪ੍ਰਗਟਾਵਾ ਕੀਤਾ ਹੈ ਛੱਬੀ ਪੋਹ ਨੂੰ। ਇਹ ਚਾਰ ਯੁੱਗ ਗੂੰਜਾਂ ਪੈਂਦੀਆਂ ਰਹਿਣਗੀਆਂ ਸੰਸਾਰ ਤੇ। ਬਾਣੀ ਵਿੱਚ ਵੇਰਵਾ ਆਉਂਦਾ ਹੈ ਕਿ ਚਾਰ ਯੁੱਗ ਮਾਤ ਲੋਕ ਤੇ ਗੂੰਜਾਂ ਪੈਂਦੀਆਂ ਰਹਿਣਗੀਆਂ ਕਿ ਪਰਮਾਤਮਾ ਮਾਤ ਲੋਕ ਤੇ ਪ੍ਰਗਟ ਹੋਇਆ ਸੀ। ਇਹ ਛੱਬੀ ਪੋਹ ਅੱਗੇ ਆ ਰਿਹਾ ਹੈ। ਪਰਮਾਤਮਾ ਨੇ ਇਹ ਵੀ ਕਿਰਪਾ ਕੀਤੀ ਕਿ ਛੱਬੀ ਪੋਹ ਤੇ ਆਉਣਾ ਕਿਸ ਤਰ੍ਹਾਂ ਹੈ, ਗੱਜ ਵੱਜ ਕੇ ਪਿਆਰ ਦੀਆਂ ਖੁਮਾਰੀਆਂ ਚੜੀਆਂ ਹੋਣ, ਆਤਮਾ ਨੂੰ ਪਰਮਾਤਮਾ ਦਾ ਰੰਗ ਚੜਿਆ ਹੋਵੇ ਤੇ ਛੱਬੀ ਪੋਹ ਤੇ ਆਉਣਾ ਹੈ। ਘਰ ਵਿੱਚ ਨਿਮਸਕਾਰਾਂ ਕਰਕੇ ਆਉਣਾ ਆਪਣੀਆਂ ਮਾਈਆਂ। ਕਿਉਂ ਨਿਮਸਕਾਰਾਂ ਕਰਕੇ ਆਉਣਾ? ਕਿ ਉਹਨਾਂ ਨੇ ਤੁਹਾਨੂੰ ਜਨਮ ਦਿੱਤਾ ਹੈ, ਤੁਸੀਂ ਪ੍ਰਭੂ ਦੇ ਚਰਨੀ ਲਾ ਕੇ ਭਗਤ ਬਣੇ ਜੇ। ਉਹਨਾਂ ਮਾਵਾਂ ਨੂੰ ਵੀ ਮਾਣ ਮਿਲਣਾ ਹੈ। ਉਹ ਬੇਪਰਵਾਹ ਹੈ, ਜਾਂਦਾ ਕਿਤੇ ਨਹੀਂ। ਜਿਸ ਵੇਲੇ ਬਾਬੂਪੁਰ ਦੀ ਧਰਤੀ ਅੱਲੜ ਪਿੰਡੀ ਦੀ ਤੇ ਸੰਗਤਾਂ ਖੁਸ਼ੀਆਂ ਵਿੱਚ ਗਾ ਰਹੀਆਂ ਸੀ, ਸਾਨੂੰ ਦੱਸ ਜਾ ਕਲਗੀਆਂ ਵਾਲਿਆ ਫੇਰ ਕਦੋਂ ਫੇਰਾ ਪਾਵੇਂਗਾ। ਪਰਮਾਤਮਾ ਨੇ ਕਿਹਾ, ਜਨ ਭਗਤੋ ਮੈਂ ਕਿਤੇ ਨਹੀਂ ਜਾਂਦਾ, ਤੁਸੀਂ ਬੋਲਿਆ ਕਰੋ, ਤੱਤੀ ਵਾ ਨਾ ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ। ਮੰਗ ਇਹ ਮੰਗਣੀ ਆ। ਕਹਿੰਦਾ ਮੈਂ ਕਿੱਥੇ ਜਾਂਦਾ, ਮੈਂ ਕਿਤੇ ਨਹੀਂ ਜਾਂਦਾ। ਮੰਗ ਇਹ ਮੰਗਣੀ ਹੈ ਕਿ ਤੱਤੀ ਵਾ ਨਾ ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ। ਇੱਕ ਪਲ ਪਲ ਵੀ ਤੇਰੇ ਚਰਨਾਂ ਵਿੱਚ ਪ੍ਰਭੂ ਕਟੀਏ, ਤੂੰ ਇਹੋ ਜਿਹਾ ਰੰਗ ਚਾੜ ਦੇ ਭਗਤਾਂ ਨੂੰ। ਰਾਵੀ ਕੰਢੇ ਭਗਤ ਫਰੀਦ ਇੱਕ ਕੁੱਲੀ ਬਣਾ ਕੇ ਉੱਥੇ ਵਸਦਾ ਸੀ, ਜਿਹਦੇ ਵਿੱਚ ਉਹ ਨੌ ਦਿਨ ਰਿਹਾ।
ਜਿਸ ਵੇਲੇ ਨਾਵੇਂ ਦਿਨ ਉਹਨੇ ਉਹ ਕੁੱਲੀ ਛੱਡੀ, ਉਹਨੂੰ ਡੱਬੀ ਨਾਲ ਅੱਗ ਲਾ ਕੇ ਸਵਾਹ ਕਰਤਾ। ਫਿਰ ਉਹਨੇ ਭੁੱਬਾਂ ਮਾਰੀਆਂ। ਅਕਾਲ ਪੁਰਖ ਨੇ ਕਿਹਾ, ਫਰੀਦ ਕੀ ਗੱਲ ਹੈ, ਮੰਗ ਕੀ ਮੰਗਦਾ ਹੈ? ਉਹ ਕਹਿੰਦਾ, ਪ੍ਰਮਾਤਮਾ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਉਹ ਜਦੋਂ ਤੂੰ ਮਾਤ ਲੋਕ ਤੇ ਪ੍ਰਗਟ ਹੋਇਓ ਆਪਣੇ ਭਗਤਾਂ ਦਾ ਪਿਆਰ ਬਖਸ਼ ਦੇ। ਕਹਿੰਦਾ ਮੈਨੂੰ ਇਹ ਮੰਗ ਦੀ ਲੋੜ ਆ, ਮੈਂ ਦੇਖ ਰਿਹਾ ਕਿ ਤੇਰੇ ਭਗਤ ਆਸੇ-ਪਾਸੇ ਹੁੰਦੇ ਨਜ਼ਰ ਆਉਂਦੇ ਆ। ਉਹਨੇ ਮੰਗ ਮੰਗੀ ਕਿ ਪ੍ਰਮਾਤਮਾ ਜੇ ਤੂੰ ਦੇਣਾ ਤੇ ਆਪਣੇ ਭਗਤਾਂ ਦਾ ਪਿਆਰ ਬਖਸ਼ ਦੇ, ਮੈਂ ਦੇਖ ਦੇਖ ਕੇ ਖੁਸ਼ ਹੋਇਆ ਕਰਾਂ। ਇਹ ਸਾਡੇ ਵੱਸ ਦੀ ਵੀ ਕੁਛ ਗੱਲ ਹੈ ਕਿ ਅਸੀਂ ਵੀ ਇਹ ਹੀਲਾ ਕਰੀਏ। ਇਹ ਵੀ ਪ੍ਰਮਾਤਮਾ ਨੇ ਫਿਰ ਕਿਰਪਾ ਕੀਤੀ ਜੇਠੂਵਾਲ ਦੀ ਧਰਤੀ ਤੇ ਕਿ ਤੁਸੀਂ ਫੁੱਲ ਕਿਸ ਤਰ੍ਹਾਂ ਦੇ ਬਣਨਾ ਹੈ, ਤੁਹਾਡੇ ਵਿੱਚੋਂ ਖੁਸ਼ਬੂ ਆਵੇ, ਤੁਸੀਂ ਦੰਗੇ ਨਹੀਂ ਕਰਨੇ, ਗੁੰਡਿਆਂ ਵਾਲੇ ਕੰਮ ਨਹੀਂ ਕਰਨੇ, ਭਗਤਾਂ ਨਾਲ ਦੰਗੇ ਕਰਨੇ ਬੰਦ ਕਰ ਦਿਓ। ਇਹ ਵੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਬੜਾ ਵਧੀਆ ਲੇਖ ਚੱਲ ਰਿਹਾ ਸੀ ਜੋ ਵੀਰ ਸ਼ਮਸ਼ੇਰ ਸਿੰਘ ਨੇ ਸਾਂਝਾ ਕੀਤਾ ਹੈ ਕਿ ਪੋਹ ਦੇ ਮਹੀਨੇ ਦਾ ਸਾਹਿਬ ਦਸ਼ਮੇਸ਼ ਪਿਤਾ ਬਾਰੇ ਕਿ ਜੋ ਮਾਤ ਲੋਕ ਤੇ ਖੇਡ ਹੋਈ, ਤੇਈ ਅਵਤਾਰ ਤਿੰਨ ਪੈਗੰਬਰ ਦਸ ਗੁਰੂ ਸਾਹਿਬਾਨਾਂ ਦੀ ਵੱਖਰੇ ਵੱਖਰੇ ਦਾ ਵੇਰਵਾ ਆਉਂਦਾ ਹੈ। ਇਹ ਜੋ ਅਨੰਦਪੁਰ ਸਾਹਿਬ ਦਾ ਵੇਰਵਾ ਸੀ ਸਾਹਿਬ ਦਸ਼ਮੇਸ਼ ਪਿਤਾ ਦਾ, ਇਹ ਛੇ ਤੇ ਸੱਤ ਪੋਹ ਦੀ ਵਿਚਲੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਿਆ ਸੀ। ਇੱਕ ਹਫ਼ਤੇ ਦੇ ਵਿੱਚ ਇਹ ਸਾਰਾ ਵਿਹਾਰ ਕੀਤਾ ਬਾਈ ਦਸੰਬਰ ਤੋਂ ਲਾ ਕੇ ਇੱਕ ਹਫ਼ਤੇ 'ਚ ਅੱਠ ਦਿਨ ਵਿੱਚ ਜਿਸ ਵੇਲੇ ਅਨੰਦਪੁਰ ਸਾਹਿਬ ਛੱਡਿਆ, ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਸੀ ਸਤਾਈ ਪੋਹ ਨੂੰ ਹਰ ਭਗਤ ਦਵਾਰ ਜੇਠੂਵਾਲ ਖੇਤਾਂ ਵਿੱਚੋਂ ਸੰਗਤਾਂ ਸੇਵਾ ਕਰਕੇ ਆ ਰਹੀਆਂ ਸੀ। ਅੱਗੇ ਅੱਗੇ ਜਿਹੜੇ ਵੀਰ ਸੇਵਾ ਕਰਕੇ ਆਏ ਸੀ ਉਹ ਭੰਗੜਾ ਪਾਉਂਦੇ ਸੀ, ਹਜੂਰ ਸ਼ਹਿਨਸ਼ਾਹ ਜੀ ਨਾਲ ਨਾਲ ਚੱਲਦੇ ਸੀ। ਜਿਸ ਵੇਲੇ ਇਹ ਬਾਹਰਲਾ ਦਰਵਾਜ਼ਾ ਐਂਟਰ ਹੋਏ, ਹਜੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ, ਉੱਥੇ ਵਿਹਾਰ ਸ਼ੁਰੂ ਹੋ ਗਿਆ। ਇਹ ਵੀਹ ਨੰਬਰ ਗ੍ਰੰਥ 'ਚ ਹੀ ਲਿਖਤ ਆਉਂਦੀ ਹੈ, ਜਿਹੜੀ ਵੀਰ ਜੀ ਨੇ ਸਾਂਝੀ ਕੀਤੀ ਹੈ ਉਹ ਬਾਈ ਚ ਆਉਂਦੀ ਹੈ।
ਜਿਹੜੇ ਵੀਰ ਭੰਗੜਾ ਪਾਉਂਦੇ ਸੀ ਉਹਨਾਂ ਨੂੰ ਹੁਕਮ ਦੇ ਦਿੱਤਾ ਹਜ਼ੂਰ ਸ਼ਹਿਨਸ਼ਾਹ ਨੇ ਕਿ ਜਿਹੜੇ ਵੀਰ ਭੰਗੜਾ ਪਾਉਂਦੇ ਹੋ ਬਾਹਰ ਹੋ ਜਾਣ, ਉਹਨਾਂ ਦੀ ਜਗ੍ਹਾ ਚੁਰਾਸੀ ਬੀਬੀਆਂ ਅੱਗੇ ਆਉਣ ਜਿਨ੍ਹਾਂ ਦੀ ਉਮਰ ਬੱਤੀ ਸਾਲ ਤੋਂ ਘੱਟ ਨਾ ਹੋਵੇ। ਇਹ ਹਰ ਬਾਣੀ ਵਿੱਚ ਵੇਰਵਾ ਆਉਂਦਾ ਹੈ। ਉਹਨਾਂ ਨੂੰ ਹੁਕਮ ਹੋਇਆ ਚੁਰਾਸੀਆਂ ਨੂੰ ਕਿ ਤੁਸੀਂ ਉਹ ਆਵਾਜ਼ ਕੱਢਣੀ ਹੈ ਜਦੋਂ ਕੋਈ ਭੀੜ ਬਣੇ ਤੇ ਫੇਰ ਨਿਕਲਦੀ ਹੈ। ਉਹ ਕਿਹੜੀ ਆਵਾਜ਼ ਕੱਢੀ? ਜਿਸ ਵੇਲੇ ਸਰਸਾ ਤੇ ਵਿਛੋੜਾ ਪਿਆ ਸੀ। ਉੱਥੋਂ ਫਿਰ ਸਾਰੀ ਗੱਲ ਸ਼ੁਰੂ ਹੋਈ ਕਿ ਅੱਜ ਸਾਰੇ ਲੈਣੇ ਅਨੰਦਪੁਰ ਦੇ, ਜਿਸ ਵੇਲੇ ਗੋਬਿੰਦ ਵਹੀਰ ਤੁਰਦੇ। ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, ਜਦੋਂ ਹੁਕਮ ਦੇ ਦਿੱਤਾ ਕਿ ਅਨੰਦਪੁਰ ਸਾਹਿਬ ਛੱਡ ਦੇਣਾ ਹੈ, ਮਾਤਾ ਗੁਜਰੀ ਨੇ ਕਿਹਾ, ਗੋਬਿੰਦ ਤੂੰ ਮੇਰਾ ਲਾਲ ਹੈ, ਮੈਂ ਤੇਰੇ ਨਾਲ ਦਿਲ ਦੀ ਗੱਲ ਕਰਦੀ ਹਾਂ ਕਿ ਜੋ ਮੈਂ ਅੱਜ ਰਾਤ ਦੇਖਿਆ ਹੈ ਮੈਂ ਬਿਆਨ ਨਹੀਂ ਕਰ ਸਕਦੀ ਕਿ ਕੀ ਹੋਣਾ ਹੈ। ਉਹਨੂੰ ਸਾਰਾ ਕੁਝ ਪਹਿਲਾਂ ਦਿਖਾਇਆ ਗਿਆ ਸੀ ਕਿ ਸਰਸਾ ਕੰਢੇ ਜਾ ਕੇ ਵਿਛੋੜਾ ਪੈ ਜਾਣਾ ਹੈ ਪਰਿਵਾਰ ਦਾ। ਦੋਨਾਂ ਨੂੰ ਸਾਹਿਬ ਦਸ਼ਮੇਸ਼ ਪਿਤਾ ਦੇ ਨਾਲ ਭੇਜ ਕੇ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪਾ ਦੇਣੀ ਹੈ। ਦੋਨਾਂ ਨੂੰ ਮਾਤਾ ਗੁਜਰੀ ਦੇ ਨਾਲ ਭੇਜ ਕੇ ਨੀਹਾਂ ਵਿੱਚ ਚਿਣਾ ਦੇਣਾ ਹੈ। ਇਹ ਸਾਰਾ ਵਿਹਾਰ ਮਾਤਾ ਗੁਜਰੀ ਨੂੰ ਪਹਿਲਾਂ ਦਿਖਾ ਦਿੱਤਾ। ਜਿਸ ਵੇਲੇ ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, ਮਾਤਾ ਤੂੰ ਜਿੱਦ ਛੱਡ ਦੇ, ਅਨੰਦਪੁਰ ਛੱਡਣਾ ਹੈ। ਉਹਨੇ ਕਿਹਾ, ਦੇਖ ਹਾਥੀ ਘੋੜੇ ਬੱਧੇ ਹੈ, ਆਪਾਂ ਸ਼ਹਿਰ ਵਸਾਇਆ, ਆਪਾਂ ਹੀ ਉਜਾੜ ਦੇਣਾ। ਉਹਨੇ ਕਿਹਾ, ਭੋਲੀਏ ਮਾਤਾ, ਤੂੰ ਅੱਜ ਤੱਕ ਮੈਨੂੰ ਪੁੱਤ ਕਹਿੰਦੀ ਰਹੀ ਹੈ, ਅੱਜ ਤੋਂ ਪੁੱਤ ਕਹਿਣਾ ਬੰਦ ਕਰ ਦੇ, ਮੈਂ ਤੇਰਾ ਪੁੱਤ ਨਹੀਂ ਹਾਂ, ਮੈਂ ਪੁੱਤ ਅਕਾਲ ਪੁਰਖ ਦਾ ਹਾਂ। ਤੁਹਾਨੂੰ ਮੇਰੀ ਗੱਲ ਮੰਨਣੀ ਪਵੇਗੀ। ਜੇ ਤੂੰ ਕਹਿੰਦੀ ਡਰਦੀ ਹੈ ਤੇ ਲੈ ਸਭ ਤੋਂ ਪਹਿਲਾਂ ਚਰਨ ਕਿਲੇ ਤੋਂ ਬਾਹਰ ਮੈਂ ਰੱਖਦਾ ਹਾਂ, ਮੈਂ ਅੱਗੇ ਲੱਗਦਾ ਹਾਂ। ਜਿਸ ਵੇਲੇ ਸਾਹਿਬ ਗੋਬਿੰਦ ਪਾਤਸ਼ਾਹ ਨੇ ਆਪਣੀ ਜਿੱਦ ਪੁਗਾਈ ਤੇ ਮਾਤਾ ਕਹਿੰਦੀ ਹੈ ਕਿ ਹੁਣ ਨਾਲ ਕੀ ਖੜਨਾ ਹੈ, ਕੁਛ ਨਾਲ ਲੈ ਲਈਏ, ਇੰਨੇ ਭੰਡਾਰੇ ਭਰੇ ਹਨ। ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, ਮਾਤਾ ਉਹ ਮੈਂ ਹੱਥੋਂ ਲਾਹ ਦੇਣੇ ਕੰਗਣਾਂ ਦੇ ਜੋੜੇ, ਮੈਨੂੰ ਇੱਕ ਪੁਰਖ ਅਕਾਲ ਦੀ ਲੋੜ ਏ, ਦੂਜਾ ਨਜ਼ਰ ਕੋਈ ਨਾ ਆਈ ਆ, ਮੈਨੂੰ ਹੋਰ ਕਿਸੇ ਦੀ ਗੱਲ ਨਹੀਂ, ਉਹ ਮੈਂ ਉਹਦੇ ਮੋਹਰੇ ਹੁਣ ਪੜ੍ਹਨੇ ਆ। ਮਾਤਾ ਕਹਿੰਦੀ ਫਿਰ ਗੋਬਿੰਦ ਉਹ ਹੁਣ ਚੱਲਣਾ ਕਿਹੜੇ ਰਾਹ? ਉਹ ਕਹਿੰਦਾ ਜਿੱਧਰ ਖੜੇ ਬੇਪਰਵਾਹ, ਤੁਹਾਨੂੰ ਕਾਹਦੀ ਚਿੰਤਾ ਹੈ? ਜਿਸ ਵੇਲੇ ਸਰਸਾ ਤੇ ਗਏ, ਤੇ ਪੋਹ ਦਾ ਮਹੀਨਾ ਸੀ, ਜੋ ਵੀਰ ਨੇ ਦੱਸਿਆ, ਛੇ ਸੱਤ ਪੋਹ ਦੀ ਰਾਤ ਸੀ। ਬਾਰਿਸ਼ ਪੈਣ ਲੱਗ ਪਈ, ਠੰਡੀਆਂ ਹਵਾਵਾਂ ਚੱਲਦੀਆਂ ਸੀ। ਜਿੱਥੇ ਵਿਛੋੜਾ ਪਿਆ ਉੱਥੇ ਉਹ ਜੰਗ ਸ਼ੁਰੂ ਹੋ ਗਿਆ। ਜਿਹੜਾ ਪਹਿਲਾਂ ਬਾਈ ਧਾਰ ਦੇ ਰਾਜਿਆਂ ਨੇ ਮਤਾ ਪਕਾਇਆ ਸੀ ਕਿ ਅਨੰਦਪੁਰ ਛੱਡ ਦੇ, ਜੰਗ ਨਹੀਂ ਕਰਦੇ, ਜਾਂ ਇਹ ਬਿਆਨ ਵਾਪਸ ਲੈ ਲਓ ਕਿ ਜਿਹੜੀ ਕੇਸ ਰਖਾਏ ਤੇ ਦਾੜ੍ਹੀ ਰਖਾਈ ਹੈ। ਸਾਹਿਬ ਗੋਬਿੰਦ ਪਾਤਸ਼ਾਹ ਕਿਹਾ ਇਹ ਨਹੀਂ ਵਾਪਸ ਲੈਣਾ, ਇਹਦੇ ਨਾਲ ਹੀ ਸਾਰੀ ਕਹਾਣੀ ਚੱਲਣੀ ਹੈ। ਅਨੰਦਪੁਰ ਛੱਡ ਦਿੱਤਾ ਤੇ ਜਿਸ ਵੇਲੇ ਉਹ ਕਹਾਣੀ ਸ਼ੁਰੂ ਹੋ ਗਈ ਜਿਹੜੀ ਮਾਤਾ ਗੁਜਰੀ ਨੂੰ ਦਿਖਾਈ ਸੀ, ਤੇ ਗੋਬਿੰਦ ਨੂੰ ਮਾਤਾ ਨੇ ਕਿਹਾ, ਗੋਬਿੰਦ ਜੋ ਮੈਨੂੰ ਦਿਖਾਇਆ ਹੈ ਉਹ ਸ਼ੁਰੂ ਹੋ ਗਿਆ ਹੈ, ਮੈਂ ਇਹੋ ਹੀ ਦੇਖਿਆ ਸੀ, ਸ਼ੁਰੂਆਤ ਇੱਥੋਂ ਹੋਈ ਸੀ। ਉਹਨੇ ਆਪਣੀ ਗੁੱਤ ਨਾਲੋਂ ਪਰਾਂਦੀ ਖੋਲ ਕੇ ਸਰਸਾ ਦੀ ਭੇਟ ਕਰ ਦਿੱਤੀ ਕਿ ਲੈ ਵਾਲ ਖੁੱਲੇ ਕਰ ਲੈ ਗੋਬਿੰਦ, ਉਹ ਜੇ ਤੂੰ ਇੱਕ ਦੀ ਗੱਲ ਕਰਦਾ ਹੈ ਤੇ ਅੱਜ ਤੋਂ ਮੈਂ ਵੀ ਇੱਕ ਦੀ ਹੋ ਗਈ ਹਾਂ, ਮੈਂ ਮਾਂ ਵਾਲਾ ਮੋਹ ਛੱਡਿਆ। ਵਿਛੋੜਾ ਪੈ ਗਿਆ, ਜੰਗ ਹੋਈ। ਮਾਤਾ ਗੁਜਰੀ ਨੇ ਜਿਹੜੀਆਂ ਥੋੜੀਆਂ ਜਿਹੀਆਂ ਮੋਹਰਾਂ ਨਾਲ ਲੈ ਲਈਆਂ ਸੀ, ਉਹੋ ਹੀ ਮੋਹਰਾਂ ਬਣ ਗਈਆਂ। ਉਹਨਾਂ ਤੋਂ ਹੀ ਗੰਗੂ ਬੇਈਮਾਨ ਹੋ ਗਿਆ। ਉਧਰੋਂ ਵਿਛੋੜਾ ਪਿਆ ਤੇ ਸੰਸਾਰ ਕਹਿੰਦਾ ਹੈ ਕਿ ਸਾਹਿਬ ਗੋਬਿੰਦ ਪਾਤਸ਼ਾਹ ਸਰਸਾ ਦੇ ਵਿੱਚੋਂ ਦੀ ਲੰਘਿਆ ਹੈ ਘੋੜਾ, ਪਰ ਅਕਾਲ ਪੁਰਖ ਨੇ ਕਿਰਪਾ ਕੀਤੀ ਕਿ ਗੋਬਿੰਦ ਇੱਕੇ ਕਦਮ ਨਾਲ ਸਰਸਾ ਟੱਪਿਆ, ਵਿੱਚ ਚਰਨ ਨਾ ਕੋਈ ਟਿਕਾਈ। ਉਹ ਜੋ ਸਰਸਾ ਨਦੀ ਸੀ, ਸਾਹਿਬ ਗੋਬਿੰਦ ਪਾਤਸ਼ਾਹ ਇੱਕੇ ਕਦਮ ਨਾਲ ਹੀ ਪਾਰ ਚਰਨ ਰੱਖਿਆ, ਵਿੱਚੋਂ ਦੀ ਨਹੀਂ ਲੰਘੇ। ਵਿੱਚੋਂ ਦੀ ਸਿੱਖ ਲੰਘੇ ਸੀ ਜਿਨ੍ਹਾਂ ਨੂੰ ਸਿੰਘਾਸਣ ਦੇ ਸਨਮੁਖ ਬਿਠਾਇਆ ਗਿਆ ਸੀ ਛੱਬੀ ਪੋਹ ਵਾਲੇ ਦਿਨ, ਜਿਸ ਦਿਨ ਪਹਿਲੇ ਦਿਨ ਹਰ ਭਗਤ ਦੁਆਰ ਦਾ ਝੱਟ ਕੀਤੀ ਸੀ। ਉਹ ਸੱਤਰ ਸਨ ਜਿਹੜੇ ਸਰਸਾ 'ਚ ਜਿਨ੍ਹਾਂ ਨੇ ਛਾਲਾਂ ਮਾਰੀਆਂ ਸੀ ਸਾਹਿਬ ਗੋਬਿੰਦ ਪਾਤਸ਼ਾਹ ਨੂੰ ਮੰਨ ਕੇ ਕਿ ਅਸੀਂ ਤੇਰੇ ਹਾਂ, ਚਾਹੇ ਬਚਾ ਲਾ ਚਾਹੇ ਰੋਲ ਲਾ। ਜਿਹੜਾ ਕਪੂਰ ਸਿੰਘ ਬਰਾੜ ਸੀ ਮੋਗੇ ਵਾਲਾ, ਉਹ ਸਰਸਾ ਦੇ ਕੰਢੇ ਤੋਂ ਨੌ ਕਦਮ ਪਹਿਲਾਂ ਉਹਨੇ ਬੇਨਤੀ ਕਰ ਦਿੱਤੀ ਕਿ ਸਤਿਗੁਰੂ, ਉਹ ਜੇ ਅਨੰਦਪੁਰ ਹੀ ਛੱਡਣਾ ਸੀ ਤਾਂ ਇੰਨੀ ਠੰਡ 'ਚ ਕਿਉਂ ਛੱਡਿਆ? ਸਰੀਰ ਨੂੰ ਬਹੁਤ ਦੁੱਖ ਲੱਗਾ ਹੈ ਠੰਡ ਨਾਲ। ਉਹ ਨੌ ਕਦਮ ਪਿੱਛੇ ਜਿਸ ਵੇਲੇ ਉਹਨੇ ਅਰਦਾਸ ਕੀਤੀ ਤੇ ਸਾਹਿਬ ਦਸ਼ਮੇਸ਼ ਪਿਤਾ ਉਹਦੇ ਸਾਹਮਣੇ ਸਾਖਿਆਤ ਤਲਵਾਰ ਲੈ ਕੇ ਖੜੇ ਹੋ ਗਏ। ਦੱਸ, ਉਹ ਮੈਂ ਤੇ ਇੱਕ ਅਕਾਲ ਪੁਰਖ ਦੇ ਹੁਕਮ 'ਚ ਬੱਧਾ ਹਾਂ, ਨਹੀਂ ਤੇ ਤੁਹਾਡੀ ਕਿਸੇ ਦੀ ਲੋੜ ਨਹੀਂ, ਮੈਂ ਇੱਕੋ ਹੀ ਬਹੁਤ ਹਾਂ। ਆਂਦਾ ਮੈਂ ਇੱਕੋ ਹੀ ਸਾਰਿਆਂ ਨੂੰ ਸਮਾਪਤੀ ਕਰ ਸਕਦਾ ਸੀ, ਤੁਹਾਨੂੰ ਤੇ ਮਾਣ ਦਿੱਤਾ ਹੈ, ਪਰ ਜਦੋਂ ਅਕਾਲ ਪੁਰਖ ਨੇ ਮਾਤ ਲੋਕ ਤੇ ਖੇਡ ਕੀਤੀ, ਹੁਣ ਪੋਚ ਨਹੀਂ ਕਰੇਗਾ।
ਜਿਸ ਵੇਲੇ ਵਰਲਡ ਵਾਰ ਲੱਗੀ, ਹੁਣ ਪੋਚ ਨਹੀਂ ਲੱਗੀ। ਇਹ ਪੱਕੀਆਂ ਪਕਾ ਲੀਆਂ ਸਾਹਿਬ ਗੋਬਿੰਦ ਪਾਤਸ਼ਾਹ ਦੇ ਨਾਲ। ਫਿਰ ਉਧਰੋਂ ਵਿਛੋੜਾ ਪਿਆ, ਸਾਹਿਬਜ਼ਾਦੇ ਸਾਹਿਬ ਦਸ਼ਮੇਸ਼ ਪਿਤਾ ਇਹ ਜਿਹੜੇ ਸਿੱਖ ਸੀ ਨਾਲ ਚਮਕੌਰ ਦੀ ਗੜੀ ਪਹੁੰਚ ਗਏ। ਜਾਂਦਿਆਂ ਜੰਗ ਸ਼ੁਰੂ ਹੋ ਗਿਆ। ਉੱਥੇ ਸਾਹਿਬ ਦਸ਼ਮੇਸ਼ ਪਿਤਾ ਕੱਚੀ ਗਲੀ 'ਚ ਕੰਧ ਨੇੜੇ ਹੋ ਕੇ ਅਕਾਲ ਪੁਰਖ ਨਾਲ ਗੱਲ ਕਰਦੇ ਆ, ਤੇ ਜਿਹੜੇ ਸਿੱਖ ਸੀ ਉਹਨਾਂ ਸਾਹਿਬ ਗੋਬਿੰਦ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਸਾਡੇ ਨਾਲ ਛਲ ਨਾ ਖੇਡੀ, ਉਹ ਜੇ ਅੱਜ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਤੋਰੇਗਾ ਤੇ ਸ਼ਹੀਦੀ ਦੇਣ ਦਾ ਮਜ਼ਾ ਆਉਣਾ ਹੀ, ਕਿਤੇ ਇਹ ਨਾ ਕਰੀ ਕਿ ਇਹਨਾਂ ਨੂੰ ਪਹਿਲਾਂ ਤੋਰ ਦੇਈਂ, ਕਿਉਂਕਿ ਇਹ ਗੱਲ ਮਾਤਾ ਨਾਲ ਪੱਕੀ ਪਕਾ ਲਈ ਸੀ ਕਿ ਜਿੰਨਾ ਚਿਰ ਮੈਂ ਪਹਿਲਾਂ ਆਪਣੇ ਨਾਲ ਤੋਰੇ, ਸੰਸਾਰ ਨੇ ਕਹਿਣਾ ਆਪਣੇ ਬਚਾ ਲਏ ਤੇ ਲੋਕਾਂ ਦੇ ਮਰਵਾਤੇ। ਕਹਿੰਦਾ ਮੈਂ ਪਹਿਲਾਂ ਆਪਣੇ ਅੱਗੇ ਕਰਨੇ ਆ, ਮੈਂ ਫਿਰ ਸੰਸਾਰ ਨਾਲ ਗੱਲ ਕਰਨੀ ਹੈ। ਇਹ ਜਿਸ ਵੇਲੇ ਜੋ ਵੀਰ ਨੇ ਲੇਖ ਸਾਂਝਾ ਕੀਤਾ, ਇਹ ਭਾਜੀ ਅੰਗਰੇਜ਼ ਸਿੰਘ ਦੀ ਜੋ ਗੱਲ ਹੋਈ ਸੀ ਕਿ ਨਾ ਆਇਆ ਕਿ ਸਾਹਿਬਜ਼ਾਦੇ ਸੁਰਜੀਤ ਸਿੰਘ ਤੇ ਰਣਜੀਤ ਸਿੰਘ, ਜਿਨ੍ਹਾਂ ਦਾ ਨਾਮ ਗੁਲਾਬ ਸਿੰਘ ਸੀ, ਤੇ ਇਹ ਜੋ ਅੰਗਰੇਜ਼ ਸਿੰਘ ਸੀ, ਇਹਨਾਂ ਤਿੰਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਸ ਵਿੱਚ ਪੱਗਾਂ ਵਟਾਉਣੀਆਂ ਹਨ। ਇਹ ਜਿਸ ਵੇਲੇ ਜੁਝਾਰ ਜੀ ਸ਼ਹੀਦੀ ਪਾ ਗਏ ਸੀ ਤੇ ਇਹ ਜਿਹੜੇ ਅੰਗਰੇਜ਼ ਸਿੰਘ ਸੀ ਉਸ ਵੇਲੇ ਇਹ ਰਾਜਿਆਂ ਦੇ ਤੌਰ ਤੇ ਆਪਣੀ ਫੌਜ ਦੀ ਕਮਾਂਡ ਕਰਦੇ ਸੀ। ਜਿੱਦਣ ਇਹ ਵਿਹਾਰ ਕੀਤਾ ਸੀ, ਇਹਨਾਂ ਦੇ ਸਿਰ ਤੇ ਜਿਹੜਾ ਉਸ ਵੇਲੇ ਕੁੱਲਾ ਬੱਧਾ ਸੀ ਉਦਣ ਬਣਾਇਆ ਗਿਆ ਸੀ। ਇਹ ਚਮਕੌਰ ਦੀ ਗੜੀ ਤਿਆਰ ਕੀਤੀ ਸੀ ਜੰਮੂ ਦੀ ਧਰਤੀ ਤੇ ਚੌਦਾਂ ਪੋਹ ਨੂੰ। ਪਹਿਲਾਂ ਦਿਨੇ ਵਿਹਾਰ ਹੋਇਆ ਅੰਗਰੇਜ਼ ਸਿੰਘ ਦੇ ਘਰ ਕਿ ਇਹ ਜਿਹੜੀ ਬਣਤ ਬਣੀ ਹੈ, ਇਹ ਦਸ ਗੁਰੂ ਸਾਹਿਬਾਨਾਂ ਵਿੱਚੋਂ ਹਰਗੋਬਿੰਦ ਸਾਹਿਬ ਨੇ ਪਹਿਲਾਂ ਪੇਸ਼ੀਨਗੋਈ ਕਰ ਦਿੱਤੀ ਕਿ ਜਿਸ ਵੇਲੇ ਅਕਾਲ ਪੁਰਖ ਮਾਤ ਲੋਕ ਤੇ ਆਇਆ, ਉਹ ਚੌਦਾਂ ਪੋਹ ਦਾ ਦਿਨ ਮਿਥੇਗਾ, ਉਹ ਸਿੰਘਾਸਨ ਤੇ ਸਜ ਕੇ ਬੈਠੇਗਾ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਤੇ ਸੱਚਖੰਡ ਨੂੰ ਮਾਤ ਲੋਕ ਤੇ ਸੱਦ ਲਵੇਗਾ। ਉਹ ਉਸ ਦਿਨ ਸੱਚਖੰਡ ਉਹਦੇ ਸਿੰਘਾਸਨ ਥੱਲੇ ਰਾਤ ਕੱਟੇਗਾ। ਉਸ ਦਿਨ ਰਾਤ ਕੱਟੀ। ਇਹ ਹੁਕਮ ਦਿੱਤਾ ਗਿਆ ਸੀ ਅਕਾਲ ਪੁਰਖ ਵੱਲੋਂ ਕਿ ਸੱਚਖੰਡ ਤੂੰ ਮਾਤ ਲੋਕ ਤੇ ਆ, ਉਹ ਤੈਨੂੰ ਉਦੋਂ ਚਮਕੌਰ ਦੀ ਗੜੀ ਸੱਦਿਆ ਸੀ, ਅੱਜ ਆਣ ਕੇ ਦੱਸ ਕੇ ਉੱਥੇ ਕੀ ਦੇਖਿਆ ਸੀ।
ਉਹ ਫਿਰ ਆਣ ਕੇ ਦੱਸਦਾ ਹੈ ਕਿ ਪ੍ਰਭੂ, ਉਹ ਜਿਸ ਵੇਲੇ ਤੇਰਾ ਗੋਬਿੰਦ ਬਣਿਆ ਸੀ ਨੇਤਾ, ਕਮਾਂਡ ਸਾਹਿਬ ਗੋਬਿੰਦ ਪਾਤਸ਼ਾਹ ਨੇ ਕੀਤੀ ਸੀ ਚਮਕੌਰ ਦੀ ਗੜੀ, ਉਹ ਹੁਕਮ ਦਿੰਦੇ ਸੀ ਕਿ ਚਲੋ ਫਿਰ। ਵਿਹਾਰ ਕਿੱਥੋਂ ਸ਼ੁਰੂ ਹੋਇਆ ਉਸ ਦਿਨ ਕਿ ਇੱਕੀ ਉੱਠ ਕੇ ਲਾਓ ਪੰਜ ਜੈਕਾਰ, ਜਿਹੜੇ ਜੰਮੂ ਵਾਲੇ ਸਾਹਿਬ ਗੋਬਿੰਦ ਪਾਤਸ਼ਾਹ ਦੇ ਨਾਲ ਚਮਕੌਰ ਦੀ ਗੜੀ ਸਨ। ਫਿਰ ਮਾਝੇ ਵਾਲਿਆਂ ਨੂੰ ਹੁਕਮ ਹੋਇਆ ਕਿ ਪੰਜ ਅੱਗੇ ਆਓ, ਉਹਨਾਂ ਦੇ ਨਾਂ ਲੈ ਲੈ ਕੇ ਪ੍ਰਮਾਤਮਾ ਨੇ ਕਿਰਪਾ ਕੀਤੀ। ਫਿਰ ਪੰਜ ਮਾਲਵੇ ਵਾਲੇ, ਫਿਰ ਪੰਜ ਦੁਆਬੇ ਵਾਲੇ ਜਿਹੜੇ ਜੁਝਾਰ ਦੇ ਜਥੇ ਨਾਲ ਉਸ ਵੇਲੇ ਬਣੇ ਸੀ, ਉਹਨਾਂ ਨੂੰ ਸਾਹਮਣੇ ਲਿਆਂਦਾ ਗਿਆ ਕਿ ਉਹ ਕਿੱਦਾਂ ਬਣਤ ਬਣੀ ਸੀ। ਇਹ ਸਾਰਾ ਕੁਝ ਸੱਚਖੰਡ ਨੂੰ ਦਿਖਾਇਆ ਗਿਆ। ਨਾਲ ਨਾਲ ਉਹ ਗੱਲ ਮੈਂ ਕਰਾਂ ਕਿ ਜਿਹੜਾ ਦਰਵਾਜ਼ੇ ਵਿੱਚ ਵਿਹਾਰ ਹੋਇਆ ਸੀ, ਉਹ ਕਹਿੰਦੀ ਹੈ ਮਾਤਾ ਗੁਜਰੀ ਕਿ ਮੇਰੇ ਪੁੱਤ, ਮੈਂ ਦੱਸ ਨਹੀਂ ਸਕਦੀ ਕਹਾਣੀ ਕਿੱਦਾਂ ਚੱਲਣੀ ਹੈ, ਮੈਂ ਕਿਵੇਂ ਤੈਨੂੰ ਦੱਸਾਂ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਹੈ। ਇਹ ਸਾਰਾ ਕੁਝ ਪਹਿਲਾਂ ਦਿਖਾਇਆ ਗਿਆ। ਪਹਿਲਾਂ ਮਾਤਾ ਜੀਤੋ ਨੂੰ ਦਿਖਾਤਾ ਭਾਦਰੋਂ ਦੇ ਮਹੀਨੇ 'ਚ ਕਿ ਮੈਂ ਅੱਗੇ ਇਹ ਖੇਡ ਕਰ ਰਿਹਾ ਹਾਂ। ਮਾਤਾ ਜੀਤੋ ਨੂੰ ਕਿਹਾ ਗਿਆ ਕਿ ਜੀਤੋ, ਉਹ ਹੁਣ ਆਪਣੇ ਬੱਚਿਆਂ ਦੀ ਬਣਾ ਲੈ ਵਰੀ, ਮੈਂ ਇਹਨਾਂ ਦੀਆਂ ਸ਼ਾਦੀਆਂ ਕਰ ਰਿਹਾ ਹਾਂ, ਉਹ ਸਾਲ ਇਹੋ ਨਜ਼ਰੀ ਆਈ ਆ। ਬਾਣੀ ਵਿੱਚ ਆਇਆ ਕਿ ਉਸ ਨੇ ਕਰ ਲਈ ਅੜੀ ਕਿ ਮੈਂ ਇਹੋ ਜਿਹੀਆਂ ਸ਼ਾਦੀਆਂ ਨਹੀਂ ਦੇਖਣੀਆਂ ਚਾਹੁੰਦੀ ਜਿਹੋ ਜਿਹੀਆਂ ਮੈਨੂੰ ਦਿਖਾਈਆਂ, ਜਾਂ ਇਹ ਕਾਲ ਦਿਓ ਤੇ ਜਾਂ ਮੇਰਾ ਸਰੀਰ ਛੁਡਾ ਦਿਓ, ਮੈਨੂੰ ਇਹ ਸ਼ਾਦੀਆਂ ਮਨਜ਼ੂਰ ਨਹੀਂ। ਸਾਹਿਬ ਦਸ਼ਮੇਸ਼ ਪਿਤਾ ਨੇ ਕਿਹਾ ਕਿ ਇਹ ਸਭ ਕੁਝ ਅਕਾਲ ਪੁਰਖ ਦੇ ਹੁਕਮ ਵਿੱਚ ਹੋ ਰਿਹਾ ਹੈ, ਜੀਤੋ ਸਰੀਰ ਛਡਾਉਣਾ ਮਨਜ਼ੂਰ ਹੈ ਪਰ ਇਹ ਵਿਹਾਰ ਨਹੀਂ ਟਲਣਾ। ਸੱਤ ਅੱਠ ਭਾਦੋਂ ਨੂੰ ਉਹਨਾਂ ਦਾ ਸਰੀਰ ਛੁਡਾ ਦਿੱਤਾ ਗਿਆ। ਫਿਰ ਮਾਤਾ ਗੁਜਰੀ ਨੂੰ ਦਿਖਾਇਆ। ਜਿਸ ਵੇਲੇ ਮਾਤਾ ਗੁਜਰੀ ਨੂੰ ਦਿਖਾਇਆ ਤੇ ਗੁਰੂ ਅਵਤਾਰ ਪੀਰ ਪੈਗੰਬਰ ਸਾਰੇ ਜਿਹੜੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਬਦੀ ਰੂਪ ਅਕਾਲ ਪੁਰਖ ਨੇ ਮੰਗਵਾਏ ਕਿ ਦੇਖੋ ਤੁਹਾਨੂੰ ਵੀ ਮਾਤ ਲੋਕ ਤੇ ਭੇਜਿਆ ਸੀ, ਅੱਜ ਗੋਬਿੰਦ ਕੀ ਕਰਨ ਲੱਗਾ ਹੈ। ਉਹ ਸ਼ਬਦੀ ਧਾਰ ਮਾਤਾ ਗੁਜਰੀ ਨੂੰ ਬੇਨਤੀਆਂ ਕਰਦੇ ਆ ਕਿ ਮਾਤਾ ਦੱਸ ਦੇ ਗੋਬਿੰਦ ਨੂੰ ਕੀ ਦੇਖਿਆ ਹੈ, ਤੂੰ ਹੁਣ ਕਿਉਂ ਨਹੀਂ ਬਿਆਨ ਕਰਦੀ, ਹੁਣ ਟਾਈਮ ਹੀ।
ਉਹ ਤਾਂ ਬਾਰ-ਬਾਰ ਕਹਿੰਦੀ ਸੀ, ਪੁੱਤ ਅਨੰਦਪੁਰ ਨਾ ਛੱਡੀਏ। ਉਹਨੇ ਕਿਹਾ, ਮਾਤਾ ਭੋਲੀਏ, ਉਹ ਜੇ ਮੈਂ ਅਨੰਦਪੁਰ ਨਹੀਂ ਛੱਡਦਾ ਤੇ ਜਿਹੜਾ ਮੈਂ ਬਾਗ ਲਗਾਇਆ ਹੈ ਇਹਨੂੰ ਫਲ ਨਹੀਂ ਲੱਗਣਾ। ਇਹਨਾਂ ਨੂੰ ਫਲ ਤਾਂ ਲੱਗੇਗਾ ਜੇ ਮੈਂ ਅਨੰਦਪੁਰ ਛੱਡੂੰਗਾ, ਤੇ ਜੇ ਮੈਂ ਇੱਥੇ ਹੀ ਪਿਆਰ ਕਰ ਛੱਡਿਆ ਤੇ ਅਗਲੀ ਗੱਲ ਕਿੱਦਾਂ ਚੱਲਣੀ ਹੈ। ਅੱਠ ਦਿਨਾਂ ਵਿੱਚ ਜਿਸ ਦਿਨ ਗਏ, ਜਾਂਦਿਆਂ ਹੀ ਜੰਗ ਹੋ ਗਿਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ। ਬਾਕੀ ਸਿੱਖਾਂ ਨੇ ਸਾਹਿਬ ਦਸ਼ਮੇਸ਼ ਪਿਤਾ ਨੂੰ ਬੇਨਤੀ ਕੀਤੀ ਕਿ ਚਮਕੌਰ ਦੀ ਗੜੀ ਛੱਡ ਦਿਓ। ਦੋ ਦਿਨ ਜਿਸ ਵੇਲੇ ਸਾਹਿਬ ਦਸ਼ਮੇਸ਼ ਪਿਤਾ ਸਫ਼ਰ ਵਿੱਚ ਰਹੇ, ਉਧਰੋਂ ਛੋਟੇ ਸਾਹਿਬਜ਼ਾਦੇ ਦੋ ਦਿਨ ਕਚਹਿਰੀ 'ਚ ਭੁਗਤਦੇ ਰਹੇ ਜਿੱਥੇ ਗੰਗੂ ਨੇ ਫੜਾਇਆ ਸੀ। ਫਿਰ ਤੀਜੇ ਦਿਨ ਜਾ ਕੇ ਉਹਨਾਂ ਦੀ ਸ਼ਹੀਦੀ ਹੋਈ। ਜੋ ਆਪਾਂ ਲੇਖ ਸਾਂਝਾ ਕਰਦੇ ਹਾਂ ਕਿ ਉਹ ਭੈਣ ਹਰਬੰਸ ਕੌਰ ਸੀ ਜਿਹੜੀ, ਉਹ ਉਸ ਵੇਲੇ ਰਾਜ ਮਿਸਤਰੀ ਸੀ। ਮੈਂ ਬਾਕੀ ਦੇ ਵੀਰ ਨੇ ਲੇਖ ਪੜ੍ਹ ਲਿਆ ਹੈ, ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰਨਾ, ਮਾਫੀ ਮੰਗ ਲਵਾਂ ਕਿ ਉਹ ਕਹਾਣੀ ਕਿਵੇਂ ਬਣੀ ਚੌਦਾਂ ਪੋਹ ਦੀ। ਹਰਗੋਬਿੰਦ ਸਾਹਿਬ ਨੇ ਕੀ ਪੇਸ਼ੀਨਗੋਈ ਕੀਤੀ ਸੀ ਪਰਮਾਤਮਾ ਬਾਰੇ ਕਿ ਜਦੋਂ ਉਹ ਮਾਤ ਲੋਕ ਤੇ ਆਇਆ, ਉਹ ਚੌਦਾਂ ਪੋਹ ਦਾ ਦਿਨ ਕਿੱਦਾਂ ਮਿੱਥ ਚੁਣ ਕੇ ਇਹ ਕੰਮ ਕਰੇਗਾ। ਲਓ ਮੈਂ ਦੋ ਤਿੰਨ ਲਾਈਨਾਂ ਜਿਹੜਾ ਦਿਨੇ ਵਿਹਾਰ ਹੋਇਆ, ਹਰਗੋਬਿੰਦ ਦਿੱਤੀ ਅਗੰਮੀ ਪਾਤੀ, ਪੱਤਰ ਕਾ ਆਪਣੇ ਸੀਸ ਟਿਕਾਈਆ, ਆਪਣੇ ਅੰਦਰ ਮਾਰੀ ਝਾਤੀ। ਉਸ ਵੇਲੇ ਚੌਦਾਂ ਪੋਹ ਦਿਵਸ ਸੁਹਾਈਆ, ਉਹ ਖੇਲ ਕਰਨਾ ਕਮਲਾ ਪਾਤੀ। ਜਿਹੜਾ ਜੰਮੂ ਦੀ ਧਰਤੀ ਤੇ ਕੀਤਾ, ਉੱਥੇ ਪਹਿਲਾਂ ਹਰਗੋਬਿੰਦ ਸਾਹਿਬ ਵੀ ਜਦੋਂ ਸ੍ਰੀਨਗਰ ਨੂੰ ਗਏ, ਉੱਥੇ ਇਹ ਪੇਸ਼ੀਨਗੋਈ ਕਰ ਗਏ ਕਿ ਇੱਥੇ ਆਵੇਗਾ। ਖੇਲ ਕਰਨਾ ਕਮਲਾ ਪਾਤੀ, ਪਤ ਪਰਮੇਸ਼ਵਰ ਆਪਣਾ ਹੁਕਮ ਵਰਤਾਈਆ, ਉਹ ਬਣ ਕੇ ਆਵੇ ਭਗਤਾਂ ਸਾਥੀ, ਆਪਣੇ ਭਗਤਾਂ ਨੂੰ ਵੀ ਨਾਲ ਲੈ ਕੇ ਆਵੇਗਾ। ਸਗਲਾ ਸੰਗ ਬਣਾਈਆ, ਜਨਮ ਕਰਮ ਦੇ ਵਿਛੜੇ ਤਾਰੇ ਪਾਪੀ।
ਪਤਿਤ ਪਾਪ ਪਾਰ ਕਰਾਈਆ। ਅੱਗੇ ਕਥਾ ਕਹਾਣੀ ਦੱਸੇ ਸਾਚੀ, ਸੱਚ ਨਾਲ ਵਡਿਆਈਆ। ਉਹ ਜਿਸ ਚਰਨ ਸੁਹਾਉਣਾ ਉੱਪਰ ਧਰਤੀ ਖਾਕੀ। ਜਿਹਨੂੰ ਕਹਿੰਦੇ ਕਿ ਉਹ ਨਿਰਗੁਣ ਹੈ, ਉਹ ਕੀ ਕਰੇਗਾ? ਉਹ ਮਾਤ ਲੋਕ ਤੇ ਆਣ ਕੇ ਇਸ ਥਾਂ ਤੇ ਚੌਦਾਂ ਪੋਹ ਨੂੰ ਹਰਗੋਬਿੰਦ ਸਾਹਿਬ ਨੇ ਕਿਹਾ ਉਹ ਕਿਰਪਾ ਕਰੇਗਾ। ਕਿਵੇਂ ਕਰੇਗਾ, ਧਿਆਨ ਦਿਓ। ਜਿਸ ਚਰਨ ਸੁਹਾਉਣਾ ਉੱਪਰ ਧਰਤੀ ਖਾਕੀ, ਖਾਕਾ ਖਿੱਚ ਕੇ ਗਿਆ ਵਿਖਾਈਆ। ਹਰਗੋਬਿੰਦ ਨੇ ਕੀ ਖਿੱਚਿਆ ਉੱਥੇ? ਖਾਕਾ ਅਲੀਕ ਦਿੱਤਾ ਕਿ ਜਿਸ ਵੇਲੇ ਉਹ ਮਾਲਕ ਆਪ ਆਇਆ ਉਹ ਕੀ ਕਰੇਗਾ? ਢਾਈ ਢਾਈ ਹੱਥ ਦੀ ਵਾਟੀ, ਚਾਰੋਂ ਕੁੰਟ ਲੰਬਾਈ ਚੜਾਈਆ। ਉਹ ਜਿੱਥੇ ਸੱਚਖੰਡ ਨੇ ਆ ਕੇ ਕੱਟਣੀ ਰਾਤੀ, ਉੱਥੇ ਸੱਚਖੰਡ ਨੇ ਰਾਤ ਕੱਟੀ, ਆਪਣਾ ਡੇਰਾ ਲਾਈਆ। ਸਿੰਘਾਸਨ ਬਵੇ ਪੁਰਖ ਅਵਿਨਾਸੀ, ਪਾਰ ਬ੍ਰਹਮ ਪ੍ਰਭ ਬੇਪਰਵਾਈਆ। ਦੇਵੇ ਦਾਤ ਧੁਰ ਦੀ ਦਾਤੀ, ਦਾਤਾ ਆਪ ਵਰਤਾਈਆ। ਸਭ ਦੀ ਪੂਰੀ ਕਰੇ ਆਖੀ, ਸਭ ਦੀ ਪੂਰੀ ਕਰੇ ਆਸੀ, ਤ੍ਰਿਸ਼ਨਾ ਦੇ ਚੁਕਾਈਆ। ਜੋ ਸਪਤ ਰਿਖੀਆਂ ਆਪਣੀ ਦਸੀ ਭਵਿੱਖਤ ਵਾਕੀ, ਉਹ ਪੂਰੀ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ, ਮਿਹਰ ਨਜ਼ਰ ਇੱਕ ਉਠਾਈਆ। ਇਹ ਕਿਰਪਾ ਕਰਕੇ ਜਿਸ ਵੇਲੇ ਪ੍ਰਮਾਤਮਾ ਨੇ ਇਹ ਰਾਤ ਵਾਲਾ ਵਿਹਾਰ ਸ਼ੁਰੂ ਕੀਤਾ ਉਸੇ ਧਰਤੀ ਤੇ, ਉਹਦੀਆਂ ਜਿਹੜੀਆਂ ਲਾਈਨਾਂ ਸੀ ਸ਼ੁਰੂ ਵਾਲੀਆਂ ਚੌਦਾਂ ਪੋਹ ਦੀਆਂ, ਇੱਕੀ ਗੁਰਮੁਖ ਲਾਓ ਪੰਜ ਜੈਕਾਰ, ਨਾਲੇ ਸਾਹਮਣੇ ਆ ਗਏ ਕਿ ਉਹ ਗੋਬਿੰਦ ਪਾਤਸ਼ਾਹ ਦੇ ਕੋਲ ਚਮਕੌਰ ਦੀ ਗੜੀ ਕਿਹੜੇ ਸੀ ਇੱਕੀ, ਉਹਨਾਂ ਦੇ ਨਾਂ ਲੈ ਲੈ ਕੇ ਪ੍ਰਮਾਤਮਾ ਨੇ ਉਹ ਸਾਹਮਣੇ ਕੀਤੇ। ਇੱਕੀ ਗੁਰਮੁਖ ਲਾਓ ਪੰਜ ਜੈਕਾਰ, ਜੰਮੂ ਵਾਲੇ ਖੁਸ਼ੀ ਬਣਾਈਆ। ਪੰਜ ਲਖਾਰੀ ਕਰੋ ਨਿਮਸਕਾਰ। ਲਿਖਾਰੀਆਂ 'ਚ ਵੀ ਜ਼ਿਆਦੀ ਸਿਆਣਪ ਆ ਗਈ, ਜਿਹੜੇ ਕਹਿੰਦੇ ਨਿਮਸਕਾਰ ਤੇ ਅਸੀਂ ਕਰਦੇ ਨਹੀਂ ਸੀ। ਪਰਮਾਤਮਾ ਨੇ ਹੁਕਮ ਦੇ ਕੇ ਕਿਹਾ ਕਿ ਚਰਨਾਂ ਤੇ ਝੁਕ ਜਾਓ। ਕੀ ਕਿਹਾ? ਪੰਜ ਲਖਾਰੀ ਕਰੋ ਨਿਮਸਕਾਰ, ਨਿਵ ਨਿਵ ਸੀਸ ਝੁਕਾਈਆ। ਪੰਜ ਮਾਲਵੇ ਵਾਲੇ ਲਾਓ ਧੂੜੀ ਛਾਰ, ਸੋਹਣਾ ਰੰਗ ਰੰਗਾਈਆ, ਪੰਜ ਮਾਝੇ ਵਾਲੇ ਦੋਵੇਂ ਹੱਥ ਲੋ ਉਠਾਲ, ਹਥੇਲੀ ਹਥੇਲੀ ਨਾਲ ਮਲਾਈਆ, ਪੰਜ ਦੁਆਬੇ ਵਾਲੇ ਹੋਣੇ ਖਬਰਦਾਰ, ਅੱਖੀਂ ਮੀਟ ਧਿਆਨ ਲਗਾਈਆ, ਬਦਕ ਉੱਚੀ ਕੂਕ ਪੁਕਾਰ। ਜਿਹਦੇ ਬੇਟੇ ਨੂੰ ਵੀ ਉੱਥੇ ਸੱਦਿਆ ਗਿਆ ਸੀ। ਨਾਰਾ ਸੱਚ ਸੁਣਾਈਆ, ਸਾਰੇ ਬੈਠੋ ਨਾਲ ਪਿਆਰ, ਪ੍ਰਭ ਚਰਨ ਧਿਆਨ ਲਗਾਈਆ, ਹੁਕਮ ਸੁਣੋ ਸੱਚੀ ਸਰਕਾਰ। ਇਹ ਜਿਹੜੀ ਸਾਰੀ ਵੇਂਤਬੰਦੀ ਬਣਾਈ ਗਈ ਸੀ, ਪ੍ਰਮਾਤਮਾ ਨੇ ਕਿਹਾ ਹੁਣ ਸੁਣੋ ਕਿ ਕਿਵੇਂ ਉਹ ਕਹਾਣੀ ਬੀਤੀ ਸੀ। ਹੁਕਮ ਸੁਣੋ ਸੱਚੀ ਸਰਕਾਰ, ਹਰ ਕਰਤਾ ਆਪ ਸੁਣਾਈਆ, ਵੇਖੋ ਖੇਲ ਅਗੰਮ ਅਪਾਰ, ਅਪਰੰਪਰ ਸੁਆਮੀ ਰਿਆ ਦਰੜਾਈਆ, ਹੁਕਮ ਦੇਵੇ ਅਗੰਮੀ ਧਾਰ, ਸੰਦੇਸਾ ਨੂਰ ਅਲਾਈਆ, ਦਰਗਾਹ ਸਾਚੀ ਕਰੇ ਖਬਰਦਾਰ, ਮਕਾਮੇ ਹੱਕ ਉਠਾਈਆ, ਓ ਸੱਚਖੰਡ ਨੈਣ ਉਘਾੜ। ਜਿਹਨੂੰ ਉੱਥੇ ਸੱਦਿਆ ਗਿਆ ਸੀ, ਕੀ ਕਿਹਾ ਉਹਨੂੰ ਵੀ ਪ੍ਰਮਾਤਮਾ ਨੇ ਕਿ ਤੂੰ ਵੀ ਥੋੜਾ ਜਿਹਾ ਅੱਖਾਂ ਖੋਲ ਲੈ। ਸੱਚਖੰਡ ਨੈਣ ਉਘਾੜ, ਨੇਤਰ ਨਾਲ ਮਲਾਈਆ, ਉਹ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਪਿੱਛੋਂ ਆਈ ਤੇਰੀ ਵਾਰ। ਪਹਿਲਾਂ ਕਦੀ ਨਹੀਂ ਹੋਇਆ ਕਿ ਸੱਚਖੰਡ ਨੂੰ ਵੀ ਮਾਤ ਲੋਕ ਤੇ ਸੱਦਿਆ ਗਿਆ ਹੋਵੇ। ਪਰਮਾਤਮਾ ਨੇ ਕਿਹਾ ਇਹ ਪਹਿਲੀ ਵਾਰ ਤੇਰੀ ਵਾਰੀ ਆਈ ਹੈ ਤੈਨੂੰ ਮਾਤ ਲੋਕ ਤੇ ਆਉਣ ਦੀ। ਨੌ ਸੌ ਚੁਰਾਨਵੇਂ ਚੌਂਕੜੀ ਜੁਗ ਪਿੱਛੋਂ ਆਈ ਤੇਰੀ ਵਾਰ, ਵਾਰਸ ਹੋ ਕੇ ਪ੍ਰਭ ਰਿਆ ਸੁਣਾਈਆ, ਲੋਕ ਮਾਤ ਆਉਣਾ ਸੱਚ ਸੱਚੇ ਦਰਬਾਰ। ਲੋਕ ਮਾਤ ਤੇ ਬੁਲਾ ਲਿਆ ਸੱਚਖੰਡ ਨੂੰ। ਸੱਚ ਸਿੰਘਾਸਣ ਵੇਖ ਵਿਖਾਈਆ, ਉਹ ਨਾਲ ਲਿਆਉਣੇ ਪੈਗੰਬਰ ਗੁਰੂ ਅਵਤਾਰ। ਸਾਰਿਆਂ ਨੂੰ ਲੈ ਆਈ, ਜਿਹੜੇ ਪਸ਼ੀਨ ਗੋਈਆਂ ਕਰਕੇ ਆਏ ਆ, ਕੋਈ ਪਿੱਛੇ ਨਾ ਰਹਿ ਜੇ, ਉਹਨਾਂ ਦੀਆਂ ਸਾਰੀਆਂ ਪੂਰੀਆਂ ਕਰ ਦੇਣੀਆਂ ਪਸ਼ੀਨ ਗੋਈਆਂ। ਇੱਥੇ ਹੀ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ ਸਰਬਹਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬਹਰ ਸੰਗਤ ਵੀ ਮਾਫ ਕਰੇ। ਸਭ ਨੇ ਸ਼ਬਦੀ ਜੈਕਾਰੇ ਦਾ ਸਾਥ ਦੇਣਾ ਹੈ, ਜੋ ਹਜ਼ੂਰ ਸ਼ਹਿਨਸ਼ਾਹ ਨੇ ਕਿਰਪਾ ਕਰਕੇ ਮਾਤ ਲੋਕ ਤੇ ਆਪ ਆਣ ਕੇ ਕਿਰਪਾ ਕੀਤੀ ਹੈ। ਇਹ ਜੋ ਸ਼ਬਦੀ ਜੈਕਾਰਾ ਦਿੱਤਾ ਹੈ, ਸੰਸਾਰ ਦੀ ਝੋਲੀ 'ਚ ਪਾਇਆ, ਆਪਾਂ ਵੀ ਸਾਰਿਆਂ ਰਲ ਕੇ ਇਹ ਢੋਲਾ ਗਾਉਣਾ ਹੈ ਕਿ ਤੂੰ ਕਿਰਪਾ ਕੀਤੀ ਹੈ ਪ੍ਰਮਾਤਮਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਣੇ ਚਰਨਾਂ ਨਾਲ ਜੋੜ ਕੇ ਰੱਖੀਂ। ਜਿਵੇਂ ਤੂੰ ਕਿਰਪਾ ਕਰਦਾ ਹੈ ਸੱਚਖੰਡ ਨੂੰ ਵੀ ਮਾਤ ਲੋਕ ਤੇ ਬੁਲਾ ਲਿਆ, ਸਾਡੇ ਤੇ ਵੀ ਕਿਰਪਾ ਕਰਕੇ ਰੱਖੀਂ ਕਿ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ। ਇੱਕ ਗੱਲ ਚੱਲਦੀ ਸੀ ਸਾਹਿਬ ਦਸ਼ਮੇਸ਼ ਪਿਤਾ ਵੱਲੋਂ ਕਿ ਜੁਝਾਰ ਦੀ ਕਹਾਣੀ ਕਿ ਵੀਰ ਸਰਜੀਤ ਸਿੰਘ ਸਰਜੀਤ ਦੀ ਜੋ ਉਮਰ ਵਧਾਈ ਗਈ, ਉਹ ਵੀ ਵਿਹਾਰ ਪੰਜ ਪੋਹ ਨੂੰ ਹੀ ਕਿਰਪਾ ਹੋਈ ਸੀ। ਪੰਜ ਪੋਹ ਕਹੇ ਉਹ ਮੇਰਾ ਲੇਖ ਬਣਿਆ ਸੀ ਵਿੱਚ ਮਸੀਤੇ, ਉਸ ਵੇਲੇ ਮਸੀਤ ਚ ਵਿਹਾਰ ਉਸ ਦਿਨ ਹੁੰਦਾ ਸੀ। ਪੰਜ ਪੋਹ ਕਹੇ ਮੇਰਾ ਲੇਖ ਬਣਿਆ ਸੀ ਵਿੱਚ ਮਸੀਤੇ, ਅੱਜ ਵਾਰੀ ਆਉਣੀ ਸੀ ਸਿੰਘ ਸਰਜੀਤੇ। ਕਿਰਪਾ ਕਰਕੇ ਪ੍ਰਮਾਤਮਾ ਨੇ ਇਹ ਗੱਲ ਕਿਰਪਾ ਵਾਲੀ ਆਪਣੀ ਦਿਖਾਈ ਕਿ ਉਸ ਦਿਨ ਸਤਿਕਾਰਯੋਗ ਬਾਪੂ ਜੀ ਪਾਲ ਸਿੰਘ ਤੇ ਮਹਾਰਾਜ ਸ਼ੇਰ ਸਿੰਘ ਆਕਾਸ਼ ਤੋਂ ਨੀਚੇ ਆਏ। ਜਿਹੜਾ ਨੀਚੇ ਵਿਹਾਰ ਕਰ ਰਿਹਾ ਸੀ ਉਹ ਕੌਣ ਸੀ? ਉਹ ਇਕੱਠੇ ਉਸ ਦਿਨ ਆਏ ਉੱਪਰੋਂ ਤੇ ਵਿਹਾਰ ਤੇ ਮਾਤਲੋਕ ਤੇ ਹੋ ਰਿਹਾ ਸੀ ਮਸੀਤ ਵਿੱਚ, ਉਹ ਕੌਣ ਕਰ ਰਿਹਾ ਸੀ? ਇਹ ਸਾਰਿਆਂ ਨੂੰ ਸੋਚਣਾ ਪਵੇਗਾ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।